ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ।
ਜਿਹਬਾ ਗੁਣ ਗੋਬਿੰਦ
ਭਜੋ।
ਭਜੋ, ਜਿਹਬਾ ਲਫ਼ਜ਼ ਹੈ, ਜਿਹਬਾ ਜੀਭ ਨਹੀਂ ਹੈ।
ਹਾਂਜੀ।
ਜਿਹਬਾ ਜਿਹੜੀ ਅੰਦਰ ਜਿਹੜੀ ਅੰਦਰਲੀ ਜ਼ਬਾਨ ਹੈ ਨਾ, ਅੰਦਰਲੇ ਸਰੀਰ ਦੀ,
ਹਾਂਜੀ,
ਜਿਹਦੇ ਅੰਦਰ ਅੰਦਰ ਬੋਲਦਾ ਹੈ।
ਹਾਂਜੀ।
ਜਿਵੇਂ ਮਨ ਐਵੇਂ ਚੁੱਪਾ ਚੁੱਪ ਨੂੰ ਹੋ ਗਈ, ਜੇ ਮੂੰਹ ਚੁੱਪ ਕਰ ਜੂ ਇਹਦਾ ਮਤਲਬ ਮਨ ਵੀ ਚੁੱਪ ਕਰ ਗਿਆ। ਆ ਸਰੀਰ ਦੀ ਜੀਭ ਹੈ, ਅੰਦਰ ਦੀ ਜੀਭ ਹੈ ਜਿਹੜੀ, ਉਹ ਜਿਹਬ ਹੈ।
ਹੂੰ।
ਨਿਰਾਕਾਰੀ ਸਰੀਰ ਦੀ ਜਿਹੜੀ ਜੀਭ ਹੈ ਨਾ, ਜਿਹਦੇ ਨਾਲ ਬੋਲਦਾ ਹੈ, ਉਹ ਜਿਹਬ ਹੈ, ਇਹ ਜੀਭ ਹੈ।
ਹਾਂਜੀ, ਹੂੰ।
ਜਿਹਬਾ ਗੁਣ ਗੋਬਿੰਦ
ਭਜੋ।
ਭਜੋ, ਜੇ ਜਿਹਬਾ ਗੁਣ ਗੋਬਿੰਦ ਦੇ ਨਾਲ ਜੁੜੀ ਹੋਈ ਹੈ, ਚਾਹੇ ਬੋਲਦਾ ਚਾਹੇ ਨਹੀਂ ਬੋਲਦਾ, ਬੋਲਣ ਦੀ ਗੱਲ ਨਹੀਂ ਹੈ,
ਹਾਂਜੀ,
ਅੰਦਰੇ ਜੁੜਿਆ ਹੋਇਆ ਗੁਰੂ ਗੋਬਿੰਦ ਦਾ।
ਕਰਨ ਸੁਨੋ ਹਰ ਨਾਮ।
ਅੰਤਰ ਆਤਮਾ ਕਰਕੇ ਜੁੜਿਆ ਹੋਇਆ ਹੈ।
ਠੀਕ ਹੈ ਜੀ। ਕਰਨ ਸੁਨੋ ਹਰ ਨਾਮ।
ਕਾਰਨ ਜਿਹੜੇ ਅੰਦਰਲੇ ਨਾਮ ਹੁੰਦੇ ਨੇ ਸੁਣਨੇ, ਕੰਨ ਦਾ ਬਾਹਰਲੇ ਨੇ, ਕੰਨਾਂ ਨਾਲ ਨਾ ਸੁਣਨੇ ਚਾਹੇ, ਕੰਨਾਂ ਨਾਲ ਨਾਮ ਸੁਣਿਆ ਨਹੀਂ ਜਾ ਸਕਦਾ। ਉਹਦਾ ਬਿਨਾਂ ਕੰਨਾਂ ਤੇ ਸੁਣਨ ਵਾਲੀ ਗੱਲ ਹੈ। ਜੀਭਾ ਬਾਝੋਂ ਬੋਲਣਾ ਜਿਹੜਾ ਨਾ, ਉਹ ਹੈ
ਠੀਕ ਹੈ।
ਜਿਹਬਾ। ਜੀਭਾ ਬਾਝੋਂ ਬੋਲਣਾ, ਜੀਭ ਤੋਂ ਬਿਨਾਂ ਬੋਲਣਾ, ਉਹ ਜਿਹਬਾ ਨਾਲ ਬੋਲਣਾ, ਉਹਦੇ ਨਾਲ ਉਹ ਭਜੋ, ਕੰਨ ਸੁਣੋ ਹਰ ਨਾਮ।
ਕਹੋ Nanak ਸੁਣ ਲੈ ਪਰੇ ਨਾ ਜਮ ਕੇ ਧਾਮ।
ਜਮ ਦੇ ਧਾਮ ਕਿਉਂ ਜਾਊ ਉਹ? ਉਹਦਾ ਰਸਤਾ ਹੀ ਉਹ ਹੈ, ਜਮ ਦਾ ਧਾਮ ਹੈਗਾ ਮਾਇਆ ਵਿੱਚ। ਜਿਹੜਾ ਮਾਇਆ ਤੋਂ ਪਰੇ ਹੈ ਆਦਮੀ ਬੈਠਾ, ਉੱਥੇ ਜਮ ਹੁੰਦਾ ਹੀ ਨਹੀਂ, ਮਾਇਆ ਦੇ ਅੰਦਰ ਅੰਦਰ ਜਮ ਹੈ, ਦਾ ਧਾਮ ਹੈ।
ਠੀਕ ਹੈ ਜੀ।